ਅੱਜ ਸਮਾਣਾ ਵਿਖੇ ਨਵੇਂ ਬਣੇ ਪੰਜਾਬ ਵਕਫ਼ ਬੋਰਡ ਦੇ ਚੇਅਰਮੈਨ ਤੇ ਮੈਂਬਰ ਦਾ ਪੰਜ ਪੀਰਾਂ ਵਿਖੇ ਪਹੁੰਚਣ ਤੇ ਸ਼ਹਿਰ ਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਚੇਅਰਮੈਨ ਤੇ ਮੈਂਬਰ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਪ੍ਰਦੀਪ ਅਨੇਜਾ, ਸਮਾਣਾ।
اللهم صل على محمد وآل محمد۔ اللهم صل على محمد وآل محمد۔ محمد وآل محمد۔ यहाँ से ना।
ਹਾਂਜੀ ਹਾਂਜੀ ਸਰ, ਪੰਜਾਬੀ 'ਚ ਗੱਲ ਕਰੀਏ ਸਰ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ ਪੰਜ ਪੀਰ ਸਮਾਣਾ ਪਹੁੰਚਣ ਤੇ ਔਰ ਬਹੁਤ ਅੱਛਾ ਸਵਾਗਤ ਵੀ ਇੱਥੇ ਕੀਤਾ ਜਾ ਰਿਹਾ ਆਪ ਜੀ ਵੱਲੋਂ।
ਜੀ।
ਸੋ ਸਮਾਣਾ ਨਿਵਾਸੀਆਂ ਨੂੰ ਔਰ ਆਪ ਜੀ ਨੂੰ ਚਾਹਣ ਵਾਲਿਆਂ ਨੂੰ ਅੱਜ ਕੀ ਕਹਿਣਾ ਚਾਹੋ?
ਹਾਂਜੀ ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਜਿੰਨੇ ਉਰੇ ਸਮਾਨਾ ਵਾਸੀ welcome ਲਈ ਆਏ ਆ, ਸਭ ਦਾ ਤਹਿ ਦਿਲੋਂ ਧੰਨਵਾਦੀ ਆ, ਜਿਨ੍ਹਾਂ ਦਾ ਇੰਨਾ ਪਿਆਰ ਦੇਖ ਕੇ ਬੜਾ ਹੀ ਦਿਲ ਨੂੰ ਸਕੂਨ ਮਹਿਸੂਸ ਹੋਇਆ ਤੇ ਸਾਰਿਆਂ ਦਾ ਬਹੁਤ ਧੰਨਵਾਦੀ ਆ ਉਰੇ ਪਹੁੰਚਣ ਦੇ ਉੱਪਰ।
ਔਰ ਅੱਜ ਬਾਬਾ ਜੀ ਵੱਲੋਂ ਵੀ ਸਵਾਗਤ ਕੀਤਾ ਜਾ ਰਿਹਾ, ਹੋਰ ਵੀ ਆਪ ਜੀ ਨੂੰ ਚਾਹਣ ਵਾਲਿਆਂ ਵਾਲਿਆਂ ਵੱਲੋਂ ਬਹੁਤ ਜ਼ਿਆਦਾ ਸਵਾਗਤ ਕੀਤਾ ਜਾ ਰਿਹਾ ਹੈ ਔਰ ਇਸ ਸਵਾਗਤ ਨੂੰ ਕਿਵੇਂ ਦੇਖਦੇ ਹੋ ਸਰ?
ਦੇਖੋ, ਜੋ ਇਹਨਾਂ ਦਾ ਪਿਆਰ ਹੈ ਸਭ ਦਾ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਧੀਆ ਟੀਮ ਬਣਾ ਕੇ ਤੇ ਬਾਬਾ ਜੀ ਨੂੰ ਨਾਲ ਲੈ ਕੇ ਜਾਂ ਜੋ ਵੀ ਆਪਣੇ ਚਾਹਣ ਵਾਲੇ ਆ ਉਰੇ ਨਾਲ ਦਿਲ ਨਾਲ ਕੰਮ ਕਰਨ ਵਾਲੇ ਆ, ਉਹਨਾਂ ਨੂੰ ਅੱਗੇ ਲੈ ਕੇ ਇੱਕ ਚੰਗੇ ਵਿਜ਼ਨ ਨੂੰ ਲੈ ਕੇ ਅੱਗੇ ਵਧਾਂਗੇ, ਜੋ ਸਾਡਾ ਮੁੱਖ ਉਦੇਸ਼ ਹੈ ਸਾਡੇ ਚੇਅਰਮੈਨ ਸਾਹਿਬ ਮੁਹੰਮਦ ਓਵੈਸ ਸਾਹਿਬ ਦੀ ਸਰਪ੍ਰਸਤੀ ਹੇਠ, ਬਾਕੀ ਸਾਰੇ ਮੈਂਬਰ ਸਾਹਿਬਾਨ ਸਾਡੇ ਤੇ ਪਲੱਸ ਦਰਗਾਹ ਕਮੇਟੀ ਦੀ ਜੋ ਮੈਨੇਜਮੈਂਟ ਹੋਊਗੀ।
ਜੀ
ਸਰ, ਤੁਹਾਨੂੰ ਨੁਮਾਇੰਦਗੀ ਮਿਲੀ ਹੈ, ਮਤਲਬ ਕਿ ਦਰਗਾਹ ਦੀ ਰੈਨੋਵੇਸ਼ਨ ਜੋ ਵੀ ਕਮੀਆਂ ਪੇਸ਼ੀਆਂ
ਜੀ, ਅੰਦਰ ਵੀ ਚੱਲਣਾ ਆਪਾਂ ਨੇ, ਸਾਰਾ ਕੁਝ ਹੋ ਰਹੀ ਹੋ ਜੀ।
ਅਹ, ਇਹਦੇ ਵਾਸਤੇ ਕੀ ਉਪਰਾਲਾ ਕਰੋਗੇ?
ਹਾਂ, ਅਜੇ ਜੁਆਇਨ ਹੋਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਜੋ ਮਤਲਬ ਮੁੱਖ ਇਹਦੀਆਂ ਜ਼ਰੂਰਤਾਂ ਹੈਗੀਆਂ, ਹਰ ਇੱਕ ਦੇ ਮੱਦੇਨਜ਼ਰ ਇਸ ਤੇ ਕੰਮ ਹੋਏਗਾ।
ਇੱਕ ਤੁਹਾਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ ਸਰ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਅ, ਪੰਜਾਬ ਸਰਕਾਰ ਦਾ, ਭਗਵੰਤ ਸੀ ਐਮ ਮਾਨ ਸਾਹਿਬ ਦਾ ਬੜਾ ਤਹਿ ਦਿਲੋਂ ਧੰਨਵਾਦੀ ਹਾਂ ਮੈਂ ਕਿ ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਸੌਂਪਦੇ ਹੋਏ ਆਪਣੀ ਆਵਾਮ ਦੇ ਹੱਕ ਉਹਨਾਂ ਨੂੰ ਰੀਪ੍ਰਜ਼ੈਂਟ ਕਰਨ ਦਾ ਇੱਕ ਮੌਕਾ ਬਖਸ਼ਿਆ। ਸਭ ਤੋਂ ਬੜਾ ਸ਼ੁਕਰਗੁਜ਼ਾਰ ਆਪਣੇ ਰੱਬ ਦਾ, ਜਿਨ੍ਹਾਂ ਨੇ ਇਹ ਮੌ ਅਜ਼ੀਮ ਮੌਕਾ ਬਖਸ਼ਿਆ ਤੇ ਸਾਰੀ ਜੋ ਟੀਮ ਹੈ ਆਪਣੀ, ਜਿੰਨੇ ਆਪਣੇ ਸਾਥੀਆਂ ਸਭ ਨੂੰ ਨਾਲ ਲੈ ਕੇ ਅ, ਕੌਮ ਤੇ ਆਪਣੇ ਲੋਕਾਂ ਦੀ ਭਲਾਈ ਲਈ ਵੱਧ ਤੋਂ ਵੱਧ ਯਤਨ ਕਰਾਂਗੇ।
Thank you.
ਠੀਕ ਹੈ ਜੀ, ਮਿਹਰਬਾਨੀ।
Thank you.